Happy birthday to you.
ਆਹ ਸਾਲਾ ਕਿਵੇਂ ਮੱਛਰ ਆ।
Hello everyone, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਤੇ ਲਓ ਜੀ, ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ। ਤੇ ਜਿਵੇਂ ਕਿ ਤੁਸੀਂ ਪਹਿਲਾਂ ਕਲਿੱਪਸ ਦੇਖ ਹੀ ਲਈਆਂ ਨੇ, ਅੱਜ birthday vlog ਤੇ ਅੱਜ ਮੇਰੇ ਹਸਬੰਡ ਦਾ ਬਰਥਡੇ, ਅੱਜ ਹੈ ਇੱਕ ਅਗਸਤ। ਤੇ ਲਓ ਜੀ, ਸਾਰੇ ਜਣੇ ਕਰਦੇ ਉਹਨਾਂ ਨੂੰ ਵਿਸ਼ ਤੇ ਸੋਹਣੀਆਂ ਸੋਹਣੀਆਂ ਵਿਸ਼ਿਜ਼ ਦੇ ਦਿਓ ਉਹਨਾਂ ਨੂੰ। ਤੇ ਲਓ ਜੀ, ਅੱਜ ਆਪਾਂ ਕਰਾਂਗੇ ਤਿਆਰੀ ਉਹਨਾਂ ਦੇ ਬਰਥਡੇ ਦੀ। ਵੈਸੇ ਤਾਂ ਉਹ ਸੈਲੀਬ੍ਰੇਟ ਨਹੀਂ ਕਰਦੇ, ਉਹਨਾਂ ਨੂੰ ਇਹ ਚੀਜ਼ਾਂ ਮਤਲਬ ਪਸੰਦ ਨਹੀਂ ਆਉਂਦੀਆਂ। ਜਿਵੇਂ ਕਿ ਤੁਸੀਂ ਕਹਿ ਸਕਦੇ ਹੋ ਉਹਨਾਂ ਨੂੰ, ਜਿਵੇਂ ਸਵੇਰੇ ਕਿਸੇ ਨੇ ਕਈਆਂ ਨੇ ਕਿਹਾ ਵੀ ਤੁਹਾਡਾ ਬਰਥਡੇ ਹੈ, happy birthday, ਅਤੇ ਹਾਂਜੀ thank you thank you, ਬਸ ਇੰਨਾ ਕਹਿੰਦੇ ਨੇ। ਅਤੇ ਜੇ ਕੋਈ ਕਹੇਗਾ ਨਾ ਪਾਰਟੀ ਦੇ ਦਿਓ, ਨਾ ਇਹ ਕੀ, ਲੈ ਕਾਹਦੀ ਪਾਰਟੀ, ਸਗੋਂ ਸਾਲ ਇੱਕ ਘੱਟ ਗਿਆ ਜ਼ਿੰਦਗੀ ਦਾ, ਆਪਾਂ ਕਾਹਦੀ ਪਾਰਟੀ ਦੇਣੀ, ਐਵੇਂ ਕਰਦੇ ਹੁੰਦੇ ਨੇ। ਪਰ ਕਹਿੰਦੇ ਨਹੀਂ ਹੁੰਦੇ ਕਿ ਜਦੋਂ ਆਪਾਂ ਥੋੜ੍ਹਾ ਜਿਹਾ ਕਿਸੇ ਨੂੰ ਜਿਵੇਂ ਕੋਈ ਆਪਾਂ ਕਿਸੇ ਲਈ ਕੋਈ ਚੀਜ਼ ਕਰੀਏ, ਜਿਵੇਂ ਕਿ ਮੰਨ ਲਓ ਅਸੀਂ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰੀਏ ਜਾਂ ਕੁਛ, ਉਹ ਸਪੈਸ਼ਲ ਫੀਲ ਕਰਦੇ ਨੇ। ਫਿਰ ਫਿਰ ਉਹਨਾਂ ਨੇ ਮਨਾ ਵੀ ਨਹੀਂ ਕਰਨਾ ਵੀ ਹਾਂ ਮੈਂ ਸੈਲੀਬ੍ਰੇਟ ਨਹੀਂ ਕਰਦਾ। ਅਤੇ ਫਿਰ ਅਸੀਂ ਅੱਜ ਸੋਚਿਆ ਵੀ ਚਲੋ ਜੀ, ਉਹਨਾਂ ਨੇ ਕਦੀ ਆਪਣਾ ਬਰਥਡੇ ਸੈਲੀਬ੍ਰੇਟ ਨਹੀਂ ਕੀਤਾ, ਚਲੋ ਅੱਜ ਆਪਾਂ ਕਰਦੇ ਹਾਂ, ਕਿਉਂਕਿ ਉਹ ਘਰ ਨੇ, ਕਈ ਵਾਰ ਘਰ ਨਹੀਂ ਹੁੰਦੇ। ਅਤੇ ਲਓ ਜੀ, ਸਭ ਤੋਂ ਪਹਿਲਾਂ ਜਸਨੂਰ ਨੂੰ ਸਕੂਲ ਭੇਜ ਕੇ ਉਸ ਤੋਂ ਬਾਅਦ ਕੰਮ ਕਰਨ ਨਿਬੇੜੇ, ਚਾਹ ਪਾਣੀ ਪੀਤੀ ਅਤੇ ਫਿਰ ਆਪਾਂ ਆ ਗਏ ਸੀ ਰਸੋਈ ਦੇ ਵਿੱਚ। ਮੇਰੀ ਪਈ ਸੀ ਮਲਾਈ ਕਾਫੀ ਦਿਨਾਂ ਦੀ ਅਤੇ ਮੱਖਣ ਇਕੱਠਾ ਹੋਇਆ ਪਿਆ ਸੀ ਅਤੇ ਮਲਾਈ ਵੀ ਇਕੱਠੀ ਹੋਈ ਪਈ ਸੀ। ਮੱਖਣ ਅਤੇ ਮਲਾਈ ਦੋਨਾਂ ਨੂੰ ਫਿਰ ਮੱਖਣ, ਯਾਨੀ ਕਿ ਮੱਖਣ ਪਹਿਲਾਂ ਦਾ ਪਿਆ ਸੀ ਉਹ ਵੀ ਅਤੇ ਜਿਹੜੀ ਮਲਾਈ ਪਈ ਸੀ ਉਹ ਵੀ, ਮੱਖਣ ਕੱਢ ਕੇ ਮੈਂ ਫਟਾਫਟ ਉਸ ਤੋਂ ਬਾਅਦ ਬਣਾ ਲਿਆ ਸੀ ਘਿਓ ਅਤੇ ਨਾਲ ਦੀ ਨਾਲ ਪਨੀਰ ਲਿਆ। ਆਪਾਂ ਡੇਢ ਕਿੱਲੋ ਦੁੱਧ ਲਿਆ ਸੀ ਅਤੇ ਉਹਦਾ ਪਨੀਰ ਕੱਢ ਲਿਆ ਸੀ, ਕਿਉਂਕਿ ਸ਼ਾਮ ਨੂੰ ਆਪਾਂ ਬਣਾਉਣੀ ਸੀ ਸਬਜ਼ੀ ਵਗੈਰਾ। ਅਤੇ ਉਸ ਤੋਂ ਬਾਅਦ ਸਰਦਾਰ ਜੀ ਘਰ ਹੀ ਸੀਗੇ, ਵੈਸੇ ਤਾਂ ਅਸੀਂ ਉਹਨਾਂ ਨੂੰ ਸ਼ੋਅ ਨਹੀਂ ਸੀ ਕਰ ਰਹੇ ਵੀ ਅਸੀਂ ਕੋਈ ਤਿਆਰੀ ਵਗੈਰਾ ਕਰ ਰਹੇ ਹਾਂ। ਆਲੂ ਉਬਲਣੇ ਇੱਕ ਸਾਈਡ 'ਤੇ ਮੈਂ ਰੱਖਤੇ ਸੀ। ਉਸ ਤੋਂ ਬਾਅਦ ਸਰਦਾਰ ਜੀ ਨੇ ਖਾਣੀ ਸੀ ਰੋਟੀ, ਉਹਨਾਂ ਨੇ ਜਾਣਾ ਸੀ ਆਪਣੇ ਦਫ਼ਤਰ। ਅਤੇ ਇੱਥੇ ਮੈਂ ਲੌਕੀ ਵੈਸੇ ਉਹ ਖਾਂਦੇ ਨਹੀਂ, ਪਰ ਉਹਨਾਂ ਨੂੰ ਮੈਂ ਲੌਕੀ ਕੱਦੂਕਸ ਕਰਕੇ ਅਤੇ ਉਹਦੇ ਪਰੌਂਠੇ ਬਣਾ ਕੇ ਖਵਾ ਤੇ ਅਤੇ ਉਹਨਾਂ ਨੇ ਬਹੁਤ ਚਾਅ ਨਾਲ ਖਾਧੇ। ਉਹਨਾਂ ਨੂੰ ਬਿਲਕੁਲ ਨਹੀਂ ਪਤਾ ਲੱਗਿਆ ਵੀ ਉਹ ਲੌਕੀ ਦੇ ਪਰੌਂਠੇ ਸੀਗੇ ਕੱਦੂ ਦੇ। ਅਤੇ ਲਓ ਜੀ, ਉਸ ਤੋਂ ਬਾਅਦ ਉਹ ਚਲੇ ਗਏ ਆਪਣੇ ਦਫ਼ਤਰ ਅਤੇ ਫਿਰ ਅਸੀਂ ਆਪਣੇ ਕੰਮ ਕਾਰ ਨਿਬੇੜੇ। ਮੈਂ ਫਟਾਫਟ ਝਾੜੂ ਵਗੈਰਾ ਆਪਣੀ ਹਾਊਸ ਹੈਲਪਰ ਤੋਂ ਲਵਾਇਆ ਅਤੇ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀ। ਮੇਰੇ ਕੋਲ ਕਿਚਨ 'ਚ ਹੀ ਬਹੁਤ ਸਾਰੀਆਂ ਅੱਜ ਰੈਸਪੀਜ਼ ਮੈਂ ਟਰਾਈ ਕਰਨੀਆਂ ਸੀ, ਬਣਾਉਣੀਆਂ ਸੀ। ਟਰਾਈ ਕੀ ਕਰਨੀਆਂ ਸੀ, ਬਣਾਉਣੀਆਂ ਸੀ। ਟਰਾਈ ਤਾਂ ਮੈਂ ਸਿਰਫ ਵੇਸਣ ਦੀ ਬਰਫੀ ਅੱਜ ਪਹਿਲੀ ਵਾਰ ਕਰ ਰਹੀ ਹਾਂ, ਵੈਸੇ ਤਾਂ ਵੇਸਣ ਸਿਆਲਾਂ 'ਚ ਭੁੰਨਦੇ ਰਹਿੰਦੇ ਹਾਂ। ਅਤੇ ਇਹਦੇ ਲਈ ਵੀ ਮੈਨੂੰ ਜ਼ਿਆਦਾਤਰ ਅੱਜ ਦੇਸੀ ਘਿਓ ਚਾਹੀਦਾ ਸੀ, ਖਤਮ ਹੋਇਆ ਪਿਆ ਸੀ। ਅਤੇ ਦੇਸੀ ਘਿਓ ਕੱਢਣ ਤੋਂ ਬਾਅਦ, ਆਪਣਾ ਕੰਮ ਕਾਰ ਨਿਬੇੜਨ ਤੋਂ ਬਾਅਦ, ਮੈਂ ਇਸ਼ਨਾਨ ਪਾਣੀ ਕਰਕੇ ਉਸ ਤੋਂ ਬਾਅਦ ਆ ਗਈ ਸੀ ਫਿਰ ਦੁਬਾਰਾ ਰਸੋਈ ਦੇ ਵਿੱਚ। ਥੋੜ੍ਹੇ ਜਿਹੇ ਕੱਪੜੇ ਸੀ ਉਹ ਕੱਢੇ ਮਸ਼ੀਨ 'ਚੋਂ ਅਤੇ ਜਿਹੜਾ ਕੰਮ ਉੱਪਰਲਾ ਸੀ ਉਹ ਕਰ ਕੁਰ ਕੇ ਅਤੇ ਰਸੋਈ 'ਚ ਹੀ ਅੱਜ ਸਾਰਾ ਦਿਨ ਮੇਰੀ ਡਿਊਟੀ ਲੱਗੀ ਰਹੀ ਹੈ। ਨੌ ਵਜੇ ਤੋਂ ਲੈ ਕੇ ਬਸ ਸਿਰਫ ਇੱਕ ਮਸ਼ੀਨ 'ਚੋਂ ਕੱਪੜੇ ਕੁਪੜੇ ਕੱਢ ਕੇ ਆਏ ਹਾਂ ਅਤੇ ਇਸ਼ਨਾਨ ਪਾਣੀ ਕਰਕੇ ਆਏ ਹਾਂ। ਉਸ ਤੋਂ ਬਾਅਦ ਫਿਰ ਰਸੋਈ 'ਚ ਆਣ ਕੇ ਮੈਂ ਫਟਾਫਟ ਆਪਣਾ ਇੱਕ ਚਾਹਣੀ ਬਣਾ ਲਈ ਸੀ ਚੀਨੀ ਅਤੇ ਪਾਣੀ ਦੀ ਇੱਕ ਧਾਰ ਦੀ। ਅਤੇ ਉਸ ਤੋਂ ਬਾਅਦ ਇੱਥੇ ਆਪਾਂ ਵੇਸਣ ਨੂੰ ਭੁੰਨਣਾ ਰੱਖਤਾ ਦੇਸੀ ਘਿਓ ਦੇ ਵਿੱਚ।
ਅਤੇ ਉਸ ਤੋਂ ਬਾਅਦ ਜਦੋਂ ਆਪਣਾ ਵੇਸਣ ਭੁੱਜ ਜਾਏਗਾ, ਫਿਰ ਆਪਾਂ ਅੱਧਾ ਗਲਾਸ ਦੁੱਧ ਦਾ ਪਾਵਾਂਗੇ ਅਤੇ ਉਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਚਾਸਨੀ ਬਣਾ ਰੱਖੀ ਹੈ ਪਾਣੀ ਅਤੇ ਚੀਨੀ ਦੀ, ਉਹ ਆਪਾਂ ਇਹਦੇ ਵਿੱਚ ਐਡ ਕਰਕੇ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਮਿਕਸ। ਅਤੇ ਫਿਰ ਇੱਕ ਥਾਲੀ ਦੇ ਵਿੱਚ ਇਹ ਸਾਰੇ ਬੈਟਰ ਨੂੰ ਕੱਢ ਲਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਨਾਲ ਸੈੱਟ ਕਰਕੇ ਰੱਖ ਦੇਵਾਂਗੇ। ਅਤੇ ਉੱਤੇ ਆਪਾਂ ਜੋ ਵੀ ਆਪਣਾ ਡਰਾਈ ਫਰੂਟ ਵਗੈਰਾ ਤੁਸੀਂ ਡੈਕੋਰੇਸ਼ਨ ਲਈ ਪਾਉਣਾ, ਉਹ ਪਾ ਸਕਦੇ ਆ। ਵੈਸੇ ਤਾਂ ਇਹ ਜਦੋਂ ਵੀ ਤੁਹਾਡੇ ਘਰ ਕੋਈ ਪ੍ਰੋਗਰਾਮ ਹੈ, ਇਹ ਮਠਿਆਈ ਤੁਸੀਂ ਇੱਕ ਦਿਨ ਪਹਿਲਾਂ ਬਣਾਇਓ ਤਾਂ ਜੋ ਇਹ ਸੈੱਟ ਹੋ ਜਾਏ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਇੱਥੇ ਵੇਸਣ ਦਾ ਘੋਲ ਤਿਆਰ ਕਰਨਾ। ਅਤੇ ਵੇਸਣ ਦੇ ਘੋਲ ਲਈ ਮੈਂ ਇੱਥੇ ਇਹ ਸੂਜੀ ਅਤੇ ਵੇਸਣ ਲਿਆ ਅਤੇ ਉਸ ਤੋਂ ਬਾਅਦ ਇਹ 'ਚ ਨਮਕ, ਮਿਰਚ, ਹਲਦੀ ਪਾਤੀ ਹੈ, ਜੀਰਾ ਪਾਤਾ ਅਤੇ ਥੋੜ੍ਹਾ ਜਿਹਾ ਮਸਾਲਾ ਪਾਇਆ, ਚਾਟ ਮਸਾਲਾ ਅਤੇ ਜਾਂ ਆਮਚੂਰ ਪਾਊਡਰ, ਤੁਸੀਂ ਜੋ ਮਰਜ਼ੀ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰ ਲਵਾਂਗੇ ਮਿਕਸ। ਪਾਣੀ ਪਾ ਕੇ ਇੱਕ ਘੋਲ ਬਣਾ ਲਵਾਂਗੇ, ਨਾ ਜ਼ਿਆਦਾ ਗਾੜਾ ਰੱਖਣਾ, ਨਾ ਜ਼ਿਆਦਾ ਪਤਲਾ। ਅਤੇ ਲਓ ਜੀ, ਇਹਦੇ ਵੀ ਆਪਾਂ ਸਨੈਕਸ ਕੱਢਣੇ ਨੇ। ਅਤੇ ਇੱਥੇ ਇੱਕ ਸਾਈਡ 'ਤੇ ਸਾਰੇ ਕੰਮ ਮੇਰੇ ਇਕੱਠੇ ਹੀ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਕਾਫੀ ਸਾਰੀਆਂ ਚੀਜ਼ਾਂ ਸੀ, ਕਿਉਂਕਿ ਜਦੋਂ ਆਪਾਂ ਸ਼ਾਮ ਨੂੰ ਬਰਥਡੇ ਸੈਲੀਬ੍ਰੇਟ ਕਰਨਾ ਅਤੇ ਸ਼ਾਮ ਪੈ ਜਾਣੀ ਆ, ਸਨੈਕਸ ਵੀ ਚਾਹੀਦੇ ਨੇ ਉਸ ਟਾਈਮ 'ਤੇ, ਉਸ ਤੋਂ ਬਾਅਦ ਆਪਾਂ ਖਾਣਾ ਪੀਣਾ ਵੀ ਕਰਨਾ। ਇਸ ਕਰਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੇਰੀ ਦਿਮਾਗ 'ਚ ਆਈ ਜਾ ਰਹੀਆਂ ਨੇ, ਉਹ ਮੈਂ ਨਾਲ ਦੀ ਨਾਲ ਕਰੀ ਜਾ ਰਹੀ ਹਾਂ। ਅਤੇ ਇੱਥੇ ਮੈਂ ਦਾਲ ਸੀ ਛੋਲਿਆਂ ਦੀ, ਮੈਂ ਮੇਰੀ ਸਲਾਹ ਸੀ chana dal pulao ਬਣਾਉਣ ਦਾ। ਅਤੇ ਇੱਥੇ ਜਿਹੜੀ ਦਾਲ ਸੀ ਚਣਿਆਂ ਦੀ, ਉਹ ਮੈਂ ਪਹਿਲਾਂ ਹੀ ਥੋੜ੍ਹੀ ਦੇਰ ਦੋ ਕੁ ਘੰਟੇ ਭਿਉਂ ਕੇ ਰੱਖਤੀ ਸੀ। ਅਤੇ ਨਾਲ ਦੀ ਨਾਲ ਕੁੱਕਰ ਦੇ ਵਿੱਚ ਆਲੂ ਉਬਾਲ ਕੇ ਜਦੋਂ ਕੁੱਕਰ ਵਿਹਲਾ ਹੋਇਆ ਅਤੇ ਨਾਲ ਦੀ ਨਾਲ ਮੈਂ ਤੜਕਾ ਲਾਤਾ ਸੀ ਚੌਲਾਂ ਨੂੰ। ਇੱਥੇ ਇੱਕ ਕੌਲਾ ਚੌਲਾਂ ਦਾ ਲਿਆ ਸੀ ਅਤੇ ਦੋ ਕੌਲੇ ਪਾਣੀ ਦੇ ਲਏ ਨੇ। ਜੀਰੇ ਦਾ ਤੜਕਾ ਲਾ ਕੇ ਅਤੇ ਭਿੱਜੀ ਹੋਈ ਦਾਲ ਵਿੱਚ ਐਡ ਕਰਕੇ ਅਤੇ ਆਪਾਂ ਦੋ ਸੀਟੀਆਂ ਲਵਾ ਲਈਆਂ ਸੀ। ਬਹੁਤ ਸੋਹਣੇ ਚੌਲ ਤੁਸੀਂ ਦੇਖ ਸਕਦੇ ਹੋ ਬਣ ਕੇ ਹੋਏ ਨੇ ਤਿਆਰ। ਅਤੇ ਜਿਹੜਾ ਆਪਾਂ ਵੇਸਣ ਦਾ ਘੋਲ ਬਣਾਇਆ ਸੀ, ਉਹਦੇ ਉਹ ਆਪਾਂ ਸਨੈਕਸ ਬਣਾਉਣੇ ਨੇ, ਨਿਊਟਰੀ ਯਾਨੀ ਕਿ ਵੜੀਆਂ ਵੜੀਆਂ ਜਿਹੜੀਆਂ ਸੋਇਆਬੀਨ ਦੀਆਂ ਵੜੀ ਹੁੰਦੀ ਹੈ, ਉਹਨੂੰ ਇੱਕ ਉਬਾਲ ਦਵਾ ਲਿਆ ਗਰਮ ਪਾਣੀ 'ਚ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਵੇਸਣ ਵਾਲੇ ਘੋਲ 'ਚ ਪਾ ਕੇ ਉਹਨਾਂ ਨੂੰ ਕਰ ਲਵਾਂਗੇ ਆਪਾਂ ਫਰਾਈ। ਅਤੇ ਇੱਥੇ ਜਿਹੜੀ ਮੇਰੀ ਹਾਊਸ ਹੈਲਪਰ ਸੀ, ਉਹਨੇ ਮੇਰੀ ਹੈਲਪ ਕੀਤੀ ਹੈ ਬਹੁਤ ਜ਼ਿਆਦਾ। ਸਾਰੇ ਅੱਧੇ ਕੰਮ ਕਾਰ ਉਹਨੇ ਨਿਬੇੜੇ ਨੇ, ਕਿਉਂਕਿ ਜਿਹੜੇ ਖਾਣ ਪੀਣ ਦਾ ਕੰਮ ਕਾਰ ਸੀ ਉਹੀ ਮੇਰੇ ਕੋਲ ਬਹੁਤ ਜ਼ਿਆਦਾ ਸੀ। ਅਤੇ ਉਹਨੇ ਮਟਰ ਵਗੈਰਾ ਕੱਢੇ ਨੇ। ਪਹਿਲਾਂ ਤਾਂ ਛੋਲੇ ਪਨੀਰ ਬਣਾਉਣ ਦੀ ਸਲਾਹ ਸੀ, ਛੋਲੇ ਸਾਨੂੰ ਮਿਲੇ ਨਹੀਂ ਅਤੇ ਘਰ ਹੈ ਨਹੀਂ ਸੀਗੇ, ਮੈਨੂੰ ਚੇਤਾ ਨਹੀਂ ਰਿਹਾ ਲਿਆਉਣ ਦਾ ਅਤੇ ਪਿੰਡੋਂ ਵੀ ਨਹੀਂ ਮਿਲੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਮਟਰ ਮੰਗਵਾਏ, ਭਾਜੀ ਹੋਰੀ ਗਏ ਸੀ, ਦਿਓਰ ਹੁਣੀ ਮੇਰੇ ਬਾਜ਼ਾਰ, ਉਹਨਾਂ ਤੋਂ ਮੰਗਵਾਏ ਅਤੇ ਫਿਰ ਉਹਨੇ ਮਟਰ ਕੱਢੇ। ਅਤੇ ਇੱਕ ਕਿਉਂਕਿ matar paneer ਮੇਰੇ ਹਸਬੈਂਡ ਅਤੇ ਬੇਟਾ ਖਾਂਦੇ ਨਹੀਂ ਗੇ, ਇਸ ਕਰਕੇ ਫਿਰ ਉਹਨਾਂ ਲਈ ਬਣਾਈ। ਇੱਕ ਗੋਭੀ ਦਾ ਫੁੱਲ ਅੱਧਾ ਕੁ ਪਿਆ ਸੀ, ਉਹ ਬਣਾਈ ਗੋਭੀ ਉਹਨਾਂ ਲਈ। ਅਤੇ ਉਸ ਤੋਂ ਬਾਅਦ ਇੱਥੇ ਨਾਲ ਦੀ ਨਾਲ ਮੈਂ ਪਨੀਰ ਕੱਢਿਆ ਹੋਇਆ ਸੀ ਜਿਹੜਾ, ਤੁਸੀਂ ਦੇਖ ਸਕਦੇ ਹੋ ਪਨੀਰ ਵੀ ਕਿੰਨਾ ਵਧੀਆ ਨਿਕਲਿਆ ਸੀ, ਅਤੇ ਉਹ ਵੀ ਫਰਾਈ ਕਰਕੇ ਰੱਖ ਲਿਆ ਸੀ। ਅਤੇ ਮਟਰਾਂ ਨੂੰ ਵੀ ਲਾਤਾ ਸੀ ਮੈਂ ਤੜਕਾ ਅਤੇ ਮਟਰ ਬਣ ਕੇ ਹੋ ਗਏ ਸੀ ਤਿਆਰ। ਉਸ ਤੋਂ ਬਾਅਦ ਆਪਣਾ ਫਰਾਈ ਕੀਤਾ ਹੋਇਆ ਪਨੀਰ ਪਾ ਕੇ ਇਹਨੂੰ ਫੇਰ ਇੱਕ ਦੋ ਰੇਝੇ ਦਵਾ ਦੇਵਾਂਗੇ। ਅਤੇ ਇੱਥੇ ਜਿਹੜਾ ਬੈਟਰ ਸੀਗਾ, ਇੱਕ ਬਣਾਉਣੇ ਸੀ ਆਪਾਂ ਸੈਂਡਵਿਚਸ, ਬ੍ਰੈਡ ਲਿਆਂਦੇ ਹੋਏ ਸੀ, ਅਤੇ ਇੱਕ ਸਾਈਡ 'ਤੇ ਬ੍ਰੈਡ ਦੇ ਲਾਵਾਂਗੇ ਆਪਾਂ ਸੌਸ ਅਤੇ ਇੱਕ ਸਾਈਡ 'ਤੇ ਲਾਵਾਂਗੇ ਦੇਸੀ ਘਿਓ। ਅਤੇ ਜਿਹੜਾ ਇਹ ਪੇਸਟ ਬਣਾਇਆ, ਇਹਦੇ ਵਿੱਚ ਮੈਂ ਪਾਇਆ ਆਲੂ ਉਬਲੇ ਹੋਏ ਅਤੇ ਇੱਕ ਸ਼ਿਮਲਾ ਮਿਰਚ ਕੱਟੀ ਹੋਈ ਬਰੀਕ ਅਤੇ ਪਿਆਜ਼, ਅਤੇ ਇਹ ਉਸ ਤੋਂ ਬਾਅਦ ਔਰਗੈਨੋ ਪਾਈ ਹੈ ਅਤੇ ਨਮਕ ਪਾਇਆ, ਮਿਰਚ ਪਾਈ ਹੈ ਥੋੜ੍ਹੀ ਜਿਹੀ ਹਰੀ, ਅਤੇ ਉਸ ਤੋਂ ਬਾਅਦ ਪਾਏ ਨੇ ਆਪਾਂ ਇੱਥੇ ਮੋਜ਼ਰੇਲਾ ਚੀਜ਼। ਅਤੇ ਲਓ ਜੀ, ਇਹ ਸਾਰਾ ਸਮਾਨ ਆਪਾਂ ਸੈੱਟ ਕਰਕੇ ਰੱਖਤਾ ਸੀ। ਜਦੋਂ ਸਾਰੇ ਜਿਵੇਂ ਆਉਣਗੇ, ਅਸੀਂ ਕਿਹਾ ਵੀ ਉਸ ਟਾਈਮ ਇਹਨਾਂ ਨੂੰ ਮਤਲਬ ਆਪਾਂ ਕਰ ਲਵਾਂਗੇ, ਕੀ ਕਹਿੰਦੇ ਹੁੰਦੇ ਨੇ, ਫਰਾਈ ਤਵੇ ਦੇ ਉੱਤੇ, ਹੈ ਨਾ ਜੀ। ਅਤੇ ਲਓ ਜੀ, ਉਸ ਤੋਂ ਬਾਅਦ ਸਾਰੇ ਆਪਣੇ ਆ ਗਏ ਨੇ, ਦਿਓਰ ਦਰਾਣੀ ਵੀ ਆ ਗਏ ਨੇ। ਦਰਾਣੀ ਵੈਸੇ ਵੀ ਮੇਰੇ ਨਾਲ ਪਹਿਲਾਂ ਵੀ ਹੈਲਪ ਕਰਾ ਰਹੀ ਸੀ, ਗੁੰਜਨ ਨੇ ਹੈਲਪ ਕਰਾਈ। ਫਿਰ ਮੈਂ ਦਰਾਣੀ ਨੂੰ ਥੋੜ੍ਹੀ ਦੇਰ ਬੁਲਾ ਲਿਆ ਸੀ, ਮੈਂ ਕਿਹਾ ਆ ਜਾਓ ਵੀ ਜਿਹੜੇ ਕੰਮ ਕੁੰਮ ਰਹਿ ਗਏ ਨੇ ਉਹ ਆਪਾਂ ਕੰਪਲੀਟ ਕਰ ਲਈਏ। ਉਸ ਤੋਂ ਬਾਅਦ ਅਸੀਂ ਗਏ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਆਏ ਅਤੇ ਫਿਰ ਸਾਰੇ ਜਣੇ ਆ ਗਏ ਸੀ।
Happy birthday to you, happy birthday.
ਅਤੇ ਫਿਰ ਉਸ ਤੋਂ ਬਾਅਦ ਸਰਦਾਰ ਜੀ ਨੂੰ ਵੀ ਅਸੀਂ ਘਰ ਬੁਲਾ ਲਿਆ। ਉਹਨਾਂ ਨੂੰ ਪਤਾ ਨਹੀਂ ਸੀ ਵੀ ਮੇਰਾ ਬਰਥਡੇ ਇਹਨਾਂ ਨੇ ਇਸ ਤਰ੍ਹਾਂ ਨਾਲ ਸੈਲੀਬ੍ਰੇਟ ਕਰਨਾ। ਅਤੇ ਲਓ ਜੀ, ਮੈਂ cake ਵਗੈਰਾ ਮੰਗਵਾ ਲਿਆ ਸੀ ਭਾਜੀ ਤੋਂ, ਬਾਕੀ ਚੀਜ਼ਾਂ ਸਾਰੀਆਂ ਆਪਾਂ ਘਰ ਬਣਾਈਆਂ ਨੇ। ਅਤੇ ਇੱਥੇ ਫਿਰ ਸਰਦਾਰ ਜੀ ਜਦੋਂ ਆਏ, ਉਹ ਵੀ ਸ਼ੌਕ ਇੱਕ ਵਾਰ ਹੋ ਗਏ ਵੀ ਪਹਿਲਾਂ ਕਹਿੰਦੇ ਲੈ ਮੈਂ ਕੋਈ ਬੱਚਾ ਵਾਂ ਜਿਹੜਾ ਤੁਸੀਂ ਮੇਰਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ। ਅਸੀਂ ਕਿਹਾ ਕੋਈ ਗੱਲ ਨਹੀਂ, ਬੱਚਿਆਂ ਦਾ ਜ਼ਿਆਦਾ ਬਣਾਇਆ ਜਾ ਸਕਦਾ, ਸਭ ਦਾ ਹੀ ਬਣਾਇਆ ਜਾ ਸਕਦਾ। ਹੱਸ ਰਹੇ ਸੀਗੇ, ਜਿਵੇਂ ਕਿ ਪਤਾ ਨਹੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨਹੀਂ ਸ਼ਾਇਦ। ਕਹਿੰਦੇ ਇੱਕ ਸਾਲ ਘੱਟ ਗਿਆ ਜ਼ਿੰਦਗੀ ਦਾ, ਲੈ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ। ਅਤੇ ਲਓ ਜੀ, ਇਹ ਨੇ ਮੰਮੀ ਡੈਡੀ ਅਤੇ ਇਹ ਦਿਓਰ ਦਰਾਣੀ ਨੇ ਸਾਈਡ 'ਤੇ, ਇਹ ਬੇਟਾ ਮੇਰਾ ਅਤੇ ਗੁੰਜਨ ਸਾਡੀ ਹਾਊਸ ਹੈਲਪਰ ਹੈ, ਸਾਡਾ ਪਰਿਵਾਰ ਹੀ ਆ ਉਹ ਵੀ ਇੱਕ ਤਰ੍ਹਾਂ ਦਾ, ਅਤੇ ਉਹਦਾ ਬੇਟਾ। ਅਤੇ ਅਸੀਂ ਉਸ ਤੋਂ ਬਾਅਦ ਇਸ ਤਰੀਕੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ ਸਾਰਿਆਂ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਦੇਖਿਓ, ਇੱਥੇ ਡੈਡੀ ਸ਼ਗਨ ਫੜਾ ਰਹੇ ਸੀ, ਮੰਮੀ ਨੇ ਫੜਾ ਤਾ, ਪਹਿਲਾਂ ਲੈ ਨਹੀਂ ਸੀ ਰਹੇ ਸਰਦਾਰ ਜੀ ਅਤੇ ਉਸ ਤੋਂ ਬਾਅਦ ਡੈਡੀ ਫੜਾਉਣ ਲੱਗੇ। ਫਿਰ ਇਹ ਕਹਿੰਦੇ ਵੀ ਚਲੋ ਮੰਮੀ ਨੇ ਦੇ ਤਾ, ਤੁਸੀਂ ਰਹਿਣ ਦਿਓ। ਅਤੇ ਫਿਰ ਕਾਫੀ ਬਹਿਸਬਾਜ਼ੀ ਹੋਈ, ਮੈਂ ਕਿਹਾ ਚਲੋ ਕਦੀ ਕਦੀ ਲੈ ਵੀ ਲੈਣਾ ਚਾਹੀਦਾ। ਅਤੇ ਲਓ ਜੀ, ਉਸ ਤੋਂ ਬਾਅਦ ਭਾਜੀ ਹੋਰਾਂ ਨੇ ਵੀ ਗਿਫਟ ਲਿਆਂਦਾ ਸੀ ਇਹਨਾਂ ਲਈ। ਮੈਂ ਵੈਸੇ ਭਾਜੀ ਹੋਰਾਂ ਨੂੰ ਮਨਾ ਕੀਤਾ ਸੀ, ਪਰ ਭਾਜੀ ਹੋਰੀ ਤੁਹਾਨੂੰ ਪਤਾ ਫਿਰ ਟਲਦੇ ਨਹੀਂ ਹੁੰਦੇ, ਇਹ ਲੈ ਕੇ ਹੀ ਆਉਂਦੇ ਨੇ। ਅਤੇ ਲਓ ਜੀ, ਇੱਥੇ ਦਿਓਰ ਦਰਾਣੀ ਵੀ ਮੇਰੇ, ਮੈਂ ਆਪਣੇ ਦਿਓਰ ਨੂੰ ਭਾਜੀ ਹੀ ਕਹਿੰਦੀ ਹਾਂ, ਮੇਰੇ ਦੋ ਦਿਓਰ ਨੇ, ਦੋਨਾਂ ਨੂੰ ਹੀ ਮੈਂ ਭਾਜੀ ਕਹਿੰਦੀ ਹਾਂ, ਕਿਉਂਕਿ ਮੇਰੀ ਅੰਡਰਸਟੈਂਡਿੰਗ ਉਹਨਾਂ ਦੇ ਨਾਲ ਐਵੇਂ ਦੀ ਹੈ ਸ਼ੁਰੂ ਤੋਂ ਹੀ, ਜਿਵੇਂ ਮੈਂ ਜਦੋਂ ਵਿਆਹੀ ਆਈ ਸੀ ਉਦੋਂ ਦੀ ਮੈਂ ਇਹਨਾਂ ਨੂੰ ਭਾਜੀ ਹੀ ਕਹਿੰਦੀ ਹਾਂ। ਕਦੀ ਮੈਂ ਇਹਨਾਂ ਨੂੰ ਮਤਲਬ ਜਿਵੇਂ ਛੋਟੇ ਨੇ ਮੇਰੇ ਤੋਂ, ਪਰ ਮੈਂ ਇਹਨਾਂ ਦਾ ਕਦੀ ਨਾਮ ਨਹੀਂ ਲਿਆ, ਪਰ ਭਾਜੀ ਕਹਿ ਕੇ ਬੁਲਾਈਦਾ। ਅਤੇ ਲਓ ਜੀ, ਇਹ ਆਏ ਹੋਏ ਨੇ ਬਾਹਰੋਂ ਇਟਲੀ ਤੋਂ, ਕਿਉਂਕਿ ਮੇਰੀ ਦਰਾਣੀ ਦੇ ਵੀ ਪੇਪਰ ਲੱਗ ਚੁੱਕੇ ਨੇ, ਭਾਜੀ ਬਾਹਰ ਪੀ ਆਰ ਨੇ, ਪੱਕੇ ਨੇ, ਅਤੇ ਹੁਣ ਦਰਾਣੀ ਨੂੰ ਲੈਣ ਆਏ ਨੇ। ਬਸ ਇੱਕ ਡੇਢ ਮਹੀਨੇ ਤੱਕ ਜਦੋਂ ਵੀ ਉਹਨਾਂ ਦਾ ਮਤਲਬ ਪੇਪਰ ਵਰਕ ਕੰਪਲੀਟ ਹੋ ਗਿਆ ਅਤੇ ਉਹ ਚਲੇ ਜਾਣਗੇ ਵਾਪਸ ਇਟਲੀ। ਇਸ ਕਰਕੇ ਜੋ ਵੀ ਛੋਟੀਆਂ ਛੋਟੀਆਂ ਖੁਸ਼ੀਆਂ ਜੋ ਵੀ ਸਾਡੇ ਦਿਮਾਗ 'ਚ ਆਉਂਦਾ ਅਸੀਂ ਉਹ ਸੈਲੀਬ੍ਰੇਟ ਕਰ ਲੈਂਦੇ ਹਾਂ। ਅਤੇ ਇਹ ਸਾਡੀ ਫੈਮਿਲੀ ਹੈ ਨਿੱਕੀ ਜਿਹੀ, ਅਤੇ ਛੋਟਾ ਦਿਓਰ ਵੀ ਮੇਰਾ ਬਾਹਰ ਹੈ ਮਲੇਸ਼ੀਆ। ਅਤੇ ਉਸ ਤੋਂ ਬਾਅਦ ਇਹ ਹੈ ਸਾਡੀ ਹਾਊਸ ਹੈਲਪਰ। ਅਸੀਂ ਉਹਨੂੰ ਵੀ ਕਿਹਾ ਵੀ ਤੂੰ ਵੀ ਆ ਜਾ, ਕਿਉਂਕਿ ਜੇ ਉਹਨੂੰ ਨਾ ਕਹੀਏ ਫਿਰ ਉਹ ਕਈ ਵਾਰ ਸਾਨੂੰ ਕਹਿੰਦੀ ਹੁੰਦੀ ਹੈ, ਅਸੀਂ ਵੈਸੇ ਤਾਂ ਸਾਨੂੰ ਚੇਤਾ ਨਹੀਂ, ਯਾਨੀ ਕਿ ਕਿਉਂਕਿ ਇੰਨੀ ਭੱਜ ਦੌੜ ਹੋ ਜਾਂਦੀ ਹੈ, ਸਾਨੂੰ ਕਈ ਵਾਰ ਯਾਦ ਨਹੀਂ ਰਹਿੰਦਾ। ਫਿਰ ਉਹ ਕਹੇਗੀ ਮੈਨੂੰ ਨਹੀਂ ਤੁਸੀਂ ਕਿਹਾ, ਮੈਨੂੰ ਨਹੀਂ, ਮੇਰੇ ਨਾਲ ਨਹੀਂ ਤੁਸੀਂ ਫੋਟੋ ਖਿਚਾਈ। ਇਹਦੇ ਘਰ ਵਾਲੇ ਦਾ ਵੀ ਇਹੀ ਕੰਮ ਹੈ ਅਤੇ ਇਹ ਵੀ ਐਵੇਂ ਕਹਿੰਦੀ ਹੈ। ਅਤੇ ਇਹ ਛੋਟਾ ਜਿਹਾ ਬੇਬੀ ਹੈ ਉਹਦਾ, ਤਿੰਨ ਕੁ ਸਾਲ ਦਾ ਪਿਊਸ਼, ਅਤੇ ਇਹ ਗੁੰਜਨ ਹੈ। ਅਤੇ ਲਓ ਜੀ, ਜਦੋਂ ਮੇਰੀ ਵੀਡੀਓ ਬਣਾਉਣ ਦੀ ਵਾਰੀ ਆਈ ਤਾਂ ਕੈਮਰਾ ਹੀ ਉਹਨਾਂ ਨੇ ਟੇਢਾ ਮੇਢਾ ਕਰਤਾ, ਇਸ ਕਰਕੇ ਉਹ ਕਲਿੱਪ ਮੈਂ ਵਿੱਚ ਲਾ ਹੀ ਨਹੀਂ ਸਕਦੀ, ਕਿਉਂਕਿ ਉਹ ਕਲਿੱਪ ਕੁਛ ਬਣੀ ਹੋਈ ਨਹੀਂ। ਅਤੇ ਜਦੋਂ ਅਸੀਂ ਮੈਂ ਅਤੇ ਜਸਨੂਰ ਆਏ, ਫਿਰ ਅਸੀਂ ਇਹਨਾਂ ਨੂੰ cake ਵਗੈਰਾ ਖਵਾਇਆ ਅਤੇ ਉਸ ਟਾਈਮ ਅਸੀਂ ਗਿਫਟ ਦੇਣਾ ਇਹਨਾਂ ਨੂੰ ਭੁੱਲ ਗਏ। ਅਤੇ ਮੈਂ ਗਿਫਟ ਇਹਨਾਂ ਲਈ ਲਿਆਂਦਾ ਸੀਗਾ ਇੱਕ ਪਰਸ, ਇਹਨੂੰ ਇਹਨਾਂ ਨੂੰ ਮਤਲਬ ਮੈਨੂੰ ਪਤਾ ਸੀ ਵੀ ਇਹਨਾਂ ਦੇ ਪਰਸ ਦੀ ਜਿੱਪ ਖਰਾਬ ਹੈ ਅਤੇ ਮੈਂ ਉਹ ਇਹਨਾਂ ਲਈ ਪਰਸ ਲੈ ਕੇ ਆਂਦਾ ਸੀ ਇੱਕ। ਜਸਨੂਰ ਨੇ ਇਹਨਾਂ ਨੂੰ ਇੱਕ ਪਰਫਿਊਮ ਦਿੱਤਾ ਅਤੇ ਉਸ ਤੋਂ ਬਾਅਦ ਭਾਜੀ ਹੋਰਾਂ ਦਾ ਜਿਹੜਾ ਗਿਫਟ ਹੈ ਉਹ ਆਪਾਂ ਅੱਗੇ ਹੁਣ ਖੋਲ੍ਹਾਂਗੇ, ਵਲੋਗ ਦੇ ਵਿੱਚ ਬਣੇ ਰਹੋ ਅਤੇ ਤੁਸੀਂ ਦੇਖਿਓ ਉਹਨਾਂ ਨੇ ਕੀ ਉਹਨਾਂ ਨੂੰ ਦਿੱਤਾ। ਅਤੇ ਸਾਰੀਆਂ ਚੀਜ਼ਾਂ ਯਾਨੀ ਕਿ ਅਸੀਂ ਉਹ ਦਿੱਤੀਆਂ ਨੇ ਜਿਹੜੀਆਂ ਕਿ ਇਹਨਾਂ ਦੀਆਂ ਫੇਵਰੇਟ ਨੇ ਅਤੇ ਜਿਹੜੀਆਂ ਇਹਨਾਂ ਨੂੰ ਪਸੰਦ ਨੇ, ਯਾਨੀ ਕਿ ਜਿਹੜੀਆਂ ਇਹਨਾਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਅਤੇ ਉਸ ਤੋਂ ਬਾਅਦ ਅਸੀਂ ਥੋੜ੍ਹੇ ਜਿਹੇ ਸੈਂਡਵਿਚਸ ਪਹਿਲਾਂ ਸੇਕ ਚੁੱਕੇ ਸੀ ਅਤੇ ਉਸ ਤੋਂ ਬਾਅਦ ਆ ਗਏ ਅਸੀਂ ਸਾਰੇ ਜਣੇ ਰਸੋਈ ਦੇ ਵਿੱਚ ਫਟਾਫਟ। ਅਤੇ ਫਿਰ ਦਰਾਣੀ ਮੇਰੀ ਵੀ ਲੱਗ ਗਈ ਸੀ ਸੈਂਡਵਿਚਸ ਸੇਕਣ ਥੋੜ੍ਹੇ ਜਿਹੇ ਅਤੇ ਮੈਂ ਕੀਤੀਆਂ ਸਰਵ, ਥੋੜ੍ਹੇ ਜਿਹੇ ਸਮਾਨ ਵਗੈਰਾ ਪਾ ਪੂ ਕੇ ਦਿੱਤਾ। ਅਤੇ ਤੁਸੀਂ ਦੇਖ ਰਹੇ ਹੋਵੋਗੇ ਮੈਨੂੰ ਸਾਹ ਸੂਹ ਚੜ੍ਹ ਰਿਹਾ ਹੁਣ, ਕਿਉਂਕਿ ਮੈਨੂੰ ਕਾਹਲੀ ਹੈ। ਇੱਕ ਤਾਂ ਨਾ ਬਸ ਟਾਈਮ ਨਹੀਂ ਲੱਗ ਰਿਹਾ ਚੀਜ਼ਾਂ ਸੈੱਟ ਐਡਿਟ ਵੀਡੀਓ ਕਰਨ ਦਾ। ਅਤੇ ਇਹ ਉਸ ਤੋਂ ਬਾਅਦ ਚੀਜ਼ਾਂ ਜੋ ਵੀ ਨਿਊਟਰੀ ਬਣਾਈ ਸੀ ਆਪਾਂ, ਸੈਂਡਵਿਚਸ ਹੋ ਗਏ ਘਰ ਦੇ ਅਤੇ ਉਸ ਤੋਂ ਬਾਅਦ cake ਸੀਗਾ ਅਤੇ ਬਾਕੀ ਖਾਣ ਪੀਣ ਦਾ ਸਮਾਨ ਹੁਣ ਰਾਤ ਨੂੰ ਚੱਲੇਗਾ। ਅਤੇ ਉਸ ਤੋਂ ਬਾਅਦ ਸਰਦਾਰ ਜੀ ਇੱਥੇ ਆਪਣਾ ਗਿਫਟ ਓਪਨ ਕਰਦੇ ਹੋਏ ਜਿਹੜਾ ਭਾਜੀ ਅਤੇ ਮੇਰੀ ਦਰਾਣੀ ਨੇ ਦਿੱਤਾ। ਅਤੇ ਲਓ ਜੀ, ਇਹ ਪਿਊਸ਼ ਬਹੁਤ ਜ਼ਿਆਦਾ ਮੱਛਰ ਰਿਹਾ ਸੀ ਇੱਥੇ। ਅਤੇ ਆਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜਿਹੀ ਇੱਕ ਟੀ ਸ਼ਰਟ ਹੈ ਅਤੇ ਇਹਨਾਂ ਦੇ ਸਾਈਜ਼ ਦੀ ਜਦੋਂ ਭਾਜੀ ਨੇ ਲਈ ਸੀ ਅਤੇ ਮੈਂ ਭਾਜੀ ਨੂੰ ਹੱਸ ਰਹੀ ਸੀ, ਮੈਂ ਕਿਹਾ ਉਹਨਾਂ ਨੂੰ ਸਾਈਜ਼ ਹੀ ਨਹੀਂ ਆਉਂਦਾ, ਕਿਉਂਕਿ ਉਹਨਾਂ ਦਾ ਹੁਣ ਨਾ ਕੰਮ ਉਹਨਾਂ ਦਾ ਇਹੋ ਜਿਹਾ ਹੋ ਗਿਆ ਥੋੜ੍ਹਾ ਜਿਹਾ ਬੈਠਣ ਬਿਠਾਉਣ ਦਾ, ਅਤੇ ਇਸ ਕਰਕੇ ਉਹਨਾਂ ਦਾ ਪੇਟ ਜਿਹਾ ਕਾਫੀ ਵਧਣ ਲੱਗ ਗਿਆ। ਅਤੇ ਵੈਸੇ ਤਾਂ ਉਹ ਵਜਨ ਘੱਟ ਕਰਕੇ ਖੁਸ਼ ਨਹੀਂ ਗੇ, ਕਿਉਂਕਿ ਕਹਿੰਦੇ ਜਦੋਂ ਜਵਾਨ ਹੁੰਦਾ ਬੰਦਾ ਤਾਂ ਵੇਟ ਵੀ ਚਾਹੀਦਾ, ਸੁੱਕਾ ਜਿਹਾ ਬੰਦਾ ਵਧੀਆ ਨਹੀਂ ਲੱਗਦਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਇੱਕ ਵਾਰ ਆਪਣੀ ਟੀ ਸ਼ਰਟ ਟਰਾਈ ਕਰਕੇ ਦੇਖੀ ਅਤੇ ਇੱਥੇ ਦਰਾਣੀ ਨੇ ਵੀ ਫਿਰ ਇੱਕ ਵਾਰ ਅਸੀਂ ਦੇਖਿਆ ਸਾਰਾ ਕੁਛ ਆਪਣਾ ਗਿਫਟ ਵਗੈਰਾ ਖੋਲ੍ਹ ਕੇ ਵੀ ਕੀ ਕੀ ਹੈ। ਅਤੇ ਉਸ ਤੋਂ ਬਾਅਦ ਸਰਦਾਰ ਜੀ ਗਿਫਟ ਪਾ ਕੇ ਆ ਗਏ ਸੀ ਟੀ ਸ਼ਰਟ ਅਤੇ ਮੈਂ ਉਹਨਾਂ ਨੂੰ ਹੱਸ ਰਹੀ ਸੀ, ਮੈਂ ਕਿਹਾ ਢਿੱਡ ਕਿੱਥੇ ਲੁਕਾਓਗੇ, ਢਿੱਡ ਐਡਾ ਕਰ ਰੱਖਿਆ, ਘਟਾਓ ਇਹਨੂੰ। ਅਤੇ ਲਓ ਜੀ, ਇਹ ਸੀ ਅੱਜ ਦਾ ਆਪਣਾ birthday vlog ਅਤੇ ਦੱਸਿਓ ਜ਼ਰੂਰ ਕਿਵੇਂ ਦਾ ਲੱਗਿਆ ਇਹ ਸਾਡੀ ਛੋਟੀ ਜਿਹੀ ਫੈਮਿਲੀ ਅਤੇ ਜਿਹੜੀਆਂ ਵੀ ਚੀਜ਼ਾਂ ਰੈਸਪੀਜ਼ ਬਣਾਈਆਂ ਨੇ ਉਹਦੇ ਬਾਰੇ ਵੀ ਦੱਸਿਓ। ਅਤੇ ਡੈਡੀ ਚਲੇ ਗਏ ਸੀ ਉੱਪਰ ਖਾ ਪੀ ਕੇ, ਉਹਨਾਂ ਨੇ ਲੇਟ ਰੋਟੀ ਖਾਣੀ ਸੀ ਅਤੇ ਫਿਰ ਅਸੀਂ ਗੁੰਜਨ ਹੱਥ ਰੋਟੀ ਭੇਜਤੀ ਸੀ। ਅਤੇ ਉਸ ਤੋਂ ਬਾਅਦ ਇਹਨਾਂ ਦੀ ਪੈਗ ਸ਼ੈਗ ਵਾਲੀ ਪਾਰਟੀ ਥੋੜ੍ਹੀ ਜਿਹੀ ਚੱਲੀ ਅਤੇ ਉਸ ਤੋਂ ਬਾਅਦ ਸਾਰਿਆਂ ਨੇ ਰੋਟੀ ਪਾਣੀ ਖਾਧਾ ਅਤੇ ਸਾਰੇ ਆਪੋ ਆਪਣੇ ਘਰੇ ਚਲੇ ਗਏ। ਅਤੇ ਲਓ ਜੀ, ਮਿਲਦੇ ਅਗਲੇ ਵਲੌਗ 'ਚ, till then bye, thank you, like and subscribe ਕਰਨਾ ਨਾ ਭੁੱਲਿਓ।